ਅੱਜ ਦੁਸਹਿਰੇ ਦਾ ਤਿਉਹਾਰ ਜਿੱਥੇ ਪੂਰੇ ਭਾਰਤ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈ ਤੇ ਮੌਸਮ ਨੇ ਦੁਸ਼ਹਿਰੇ ਦੇ ਰੰਗ ਨੂੰ ਫਿੱਕਾ ਕਰ ਦਿੱਤਾ ਹੈ। ਕਿਸੇ ਥਾਂ ਦੇ ਉੱਤੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਮੀਂਹ ਦੇ ਵਿੱਚ ਭਿੱਜ ਗਏ, ਕਿਸੇ ਥਾਂ ਦੇ ਉੱਤੇ ਰਾਵਣ ਦੇ ਪੁਤਲੇ ਦੀ ਧੋਣ ਡਿੱਗ ਗਈ ਤੇ ਕਿਸੇ ਥਾਂ ਦੇ ਉੱਤੇ ਰਾਵਣ ਦਾ ਪੁਤਲਾ ਮੂੰਹ ਮੂੰਹ ਡਿੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਅੱਜ ਜਲੰਧਰ ਦੇ ਵਿੱਚ ਵੀ ਦੁਸਹਿਰੇ ਤੇ ਹੋ ਰਹੀ ਬਾਰਿਸ਼ ਨੇ ਤਿਉਹਾਰ ਦੀ ਧੂਮ ਨੂੰ ਫਿੱਕੀ ਕਰ ਦਿੱਤਾ ਹੈ। ਕਈ ਥਾਵਾਂ ਤੇ ਪੰਡਾਲਾਂ ਦੇ ਅੰਦਰ ਪਾਣੀ ਜਮ੍ਹਾਂ ਹੋ ਗਿਆ, ਜਿਸ ਕਾਰਨ ਪ੍ਰਬੰਧਕਾਂ ਦੀਆਂ ਚਿੰਤਾਵਾਂ ਵੀ ਵੱਧ ਗਈਆਂ ਨੇ। ਮਾਡਲ ਹਾਊਸ ਦੇ ਮੈਦਾਨ ਦੇ ਵਿੱਚ ਇੱਕ ਪੁਤਲਾ ਡਿੱਗ ਗਿਆ। ਕਈ ਥਾਵਾਂ ਤੇ ਮੀਂਹ ਦੇ ਪਾਣੀ ਦੇ ਨਾਲ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਪਾਣੀ ਦੇ ਵਿੱਚ ਭਿੱਜ ਗਏ ਨੇ। ਦੱਸ ਦਈਏ ਕਿ ਇੱਕ ਵੱਡਾ ਪੁਤਲਾ ਵੀ ਮੀਂਹ ਦੇ ਨਾਲ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਇਆ। ਕਿਸ਼ਨਪੁਰਾ ਵਿੱਚ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਸੁਰੱਖਿਅਤ ਰਹੇ। ਲੋਕਾਂ ਦੇ ਵੱਲੋਂ ਉੱਥੇ ਪੂਜਾ ਵੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਨੁਕਸਾਨ ਵੀ ਹੋਇਆ ਹੈ। ਇੱਕ ਥਾਂ ਦੇ ਉੱਤੇ ਰਾਵਣ ਦੇ ਪੁਤਲੇ ਦੀ ਗਰਦਨ ਤੱਕ ਟੁੱਟ ਗਈ। ਕਈ ਥਾਵਾਂ ਦੇ ਉੱਤੇ ਪੁਤਲਿਆਂ ਨੂੰ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਉੱਥੇ ਜੇਕਰ ਸੈਕਟਰ ਚੰਡੀਗੜ੍ਹ ਦੇ ਤੀਹ ਦੀ ਗੱਲ ਕਰ ਲਈਏ ਤਾਂ ਉੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਦੇਰ ਰਾਤ ਹੀ ਰਾਵਣ ਦੇ ਪੁਤਲੇ ਨੂੰ ਅੱਗ ਲਗਾ ਦਿੱਤੀ। ਦੱਸ ਦਈਏ ਕਿ ਇਹ ਪੁਤਲੇ ਖਾਸ ਤੌਰ ਤੇ ਬਾਂਸ, ਕਾਗਜ਼ ਅਤੇ ਤੂੜੀ ਦੇ ਬਣੇ ਹੁੰਦੇ ਨੇ। ਇਹਨਾਂ ਦੇ ਵਿੱਚ ਪਟਾਕੇ ਵੀ ਪਾਏ ਜਾਂਦੇ ਨੇ ਤੇ ਮੀਂਹ ਨੇ ਹੁਣ ਦੁਸਹਿਰੇ ਦੀ ਧੂਮ ਨੂੰ ਫਿੱਕਾ ਕਰ ਦਿੱਤਾ ਹੈ। ਅੱਜ ਦੁਸਹਿਰੇ ਦਾ ਤਿਉਹਾਰ ਜਿੱਥੇ ਪੂਰੇ ਭਾਰਤ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈ ਤੇ ਮੌਸਮ ਨੇ ਦੁਸ਼ਹਿਰੇ ਦੇ ਰੰਗ ਨੂੰ ਫਿੱਕਾ ਕਰ ਦਿੱਤਾ ਹੈ। ਕਿਸੇ ਥਾਂ ਦੇ ਉੱਤੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਮੀਂਹ ਦੇ ਵਿੱਚ ਭਿੱਜ ਗਏ, ਕਿਸੇ ਥਾਂ ਦੇ ਉੱਤੇ ਰਾਵਣ ਦੇ ਪੁਤਲੇ ਦੀ ਧੋਣ ਡਿੱਗ ਗਈ ਤੇ ਕਿਸੇ ਥਾਂ ਦੇ ਉੱਤੇ ਰਾਵਣ ਦਾ ਪੁਤਲਾ ਮੂੰਹ ਮੂੰਹ ਡਿੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਅੱਜ ਜਲੰਧਰ ਦੇ ਵਿੱਚ ਵੀ ਦੁਸਹਿਰੇ ਤੇ ਹੋ ਰਹੀ ਬਾਰਿਸ਼ ਨੇ ਤਿਉਹਾਰ ਦੀ ਧੂਮ ਨੂੰ ਫਿੱਕੀ ਕਰ ਦਿੱਤਾ ਹੈ। ਕਈ ਥਾਵਾਂ ਤੇ ਪੰਡਾਲਾਂ ਦੇ ਅੰਦਰ ਪਾਣੀ ਜਮ੍ਹਾਂ ਹੋ ਗਿਆ, ਜਿਸ ਕਾਰਨ ਪ੍ਰਬੰਧਕਾਂ ਦੀਆਂ ਚਿੰਤਾਵਾਂ ਵੀ ਵੱਧ ਗਈਆਂ ਨੇ। ਮਾਡਲ ਹਾਊਸ ਦੇ ਮੈਦਾਨ ਦੇ ਵਿੱਚ ਇੱਕ ਪੁਤਲਾ ਡਿੱਗ ਗਿਆ। ਕਈ ਥਾਵਾਂ ਤੇ ਮੀਂਹ ਦੇ ਪਾਣੀ ਦੇ ਨਾਲ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਪਾਣੀ ਦੇ ਵਿੱਚ ਭਿੱਜ ਗਏ ਨੇ। ਦੱਸ ਦਈਏ ਕਿ ਇੱਕ ਵੱਡਾ ਪੁਤਲਾ ਵੀ ਮੀਂਹ ਦੇ ਨਾਲ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਇਆ। ਕਿਸ਼ਨਪੁਰਾ ਵਿੱਚ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਸੁਰੱਖਿਅਤ ਰਹੇ। ਲੋਕਾਂ ਦੇ ਵੱਲੋਂ ਉੱਥੇ ਪੂਜਾ ਵੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਨੁਕਸਾਨ ਵੀ ਹੋਇਆ ਹੈ। ਇੱਕ ਥਾਂ ਦੇ ਉੱਤੇ ਰਾਵਣ ਦੇ ਪੁਤਲੇ ਦੀ ਗਰਦਨ ਤੱਕ ਟੁੱਟ ਗਈ। ਕਈ ਥਾਵਾਂ ਦੇ ਉੱਤੇ ਪੁਤਲਿਆਂ ਨੂੰ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਉੱਥੇ ਜੇਕਰ ਸੈਕਟਰ ਚੰਡੀਗੜ੍ਹ ਦੇ ਤੀਹ ਦੀ ਗੱਲ ਕਰ ਲਈਏ ਤਾਂ ਉੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਦੇਰ ਰਾਤ ਹੀ ਰਾਵਣ ਦੇ ਪੁਤਲੇ ਨੂੰ ਅੱਗ ਲਗਾ ਦਿੱਤੀ। ਦੱਸ ਦਈਏ ਕਿ ਇਹ ਪੁਤਲੇ ਖਾਸ ਤੌਰ ਤੇ ਬਾਂਸ, ਕਾਗਜ਼ ਅਤੇ ਤੂੜੀ ਦੇ ਬਣੇ ਹੁੰਦੇ ਨੇ। ਇਹਨਾਂ ਦੇ ਵਿੱਚ ਪਟਾਕੇ ਵੀ ਪਾਏ ਜਾਂਦੇ ਨੇ ਤੇ ਮੀਂਹ ਨੇ ਹੁਣ ਦੁਸਹਿਰੇ ਦੀ ਧੂਮ ਨੂੰ ਫਿੱਕਾ ਕਰ ਦਿੱਤਾ ਹੈ।